ਇਹਦੇ ਚ ਕੱਲ ਇੱਕ ਸਵੇਰੇ ਇਤਲਾਹ ਮਿਲੀ ਸੀ ਜੀ ਕਿ ਕਤਲ ਹੋ ਗਿਆ ਔਰ ਉਹਦੀ ਇਤਲਾਹ ਦੇ ਉੱਤੇ ਜਦੋਂ ਮੌਕੇ ਤੇ ਐਸਐਚਓ ਤੇ ਡੀਐਸਪੀ ਸਾਹਿਬ ਜਾਂਦੇ ਆ ਉੱਤੇ ਮੌਕਾ ਦੇਖਦੇ ਆ ਮੌਕੇ ਤੋਂ ਜਿਹੜਾ ਪਤਾ ਕਰਦੇ ਤਾਂ ਉੱਥੋਂ ਜਿਹੜੇ ਜਿਨ੍ਹਾਂ ਦੇ ਘਰ ਦਾ ਜਿਹਦੇ ਦਿਓਰ ਦਾ ਸਤਨਾਮ ਦਾ ਕਤਲ ਹੋਇਆ ਸੀ ਉਹਦੀ ਪਰਜਾਈ ਨੇ ਆਪਣੇ ਬਿਆਨ 'ਚ ਇਹ ਲਿਖਾਇਆ ਸੀ ਕਿ ਸਾਡੇ ਘਰੇ ਰਾਤੀ 12 ਵਜੇ ਦੇ ਕਰੀਬ ਚਾਰ ਪੰਜ ਬੰਦੇ ਆਉਂਦੇ ਆ ਔਰ ਦਾਤਰ ਔਰ ਪਿਸਟਲ ਵਗੈਰਾ ਦੇ ਨਾਲ ਮਸੱਲਾ ਸੀਗੇ ਉਹਨਾਂ ਨੇ ਆਂਦੇ ਹੀ ਮਾਰਕੁੱਟ ਵੀ ਸ਼ੁਰੂ ਕਰਤੀ ਔਰ ਇਕ ਉੱਚ ਜੀਏ ਕਹਿ ਰਹੇ ਸੀਗੇ ਕਿ ਤੁਸੀਂ ਸਾਡੀ ਕੁੜੀ ਨੂੰ ਤੂੰ ਟਰੱਕਾਂ ਤੇ ਲਈ ਫਿਰਦਾ ਚੰਗੇ ਭਲੇ ਅਸੀਂ ਖਾਨਦਾਨੀ ਬੰਦੇ ਆ ਤੇ ਤੂੰ ਸਾਡੀ ਕੁੜੀ ਲਈ ਫਿਰਦਾ ਤੇ ਉਹ ਮਾਰ ਕੇ ਕੁੱਟਮਾਰ ਕਰਕੇ ਮਾਰ ਕੇ ਉਹਨੂੰ ਚਲੇ ਗਏ ਉਹਨਾਂ ਤੋਂ ਲੈ ਕੇ ਉਹਨੂੰ ਘਰੋਂ ਖਿੱਚ ਕੇ ਬਾਹਰ ਲੈ ਗਏ ਤੇ ਬਾਹਰ ਜਾ ਕੇ ਮਾਰਤਾ ਉਹਦੀ ਡੈਡ ਬਡੀ ਘਰ ਤੋਂ 2 400 ਮੀਟਰ ਤੇ ਮਿਲੇ ਉਹਦੀ ਜਿਉ ਨੇ ਲਿਖਾਇਆ ਉਸ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਔਰ ਸਾਰਾ ਉੱਥੇ ਇਹਨਾਂ ਨੇ ਲੋਕਲ ਟੀਮ ਨੇ ਬੜੀ ਮਿਹਨਤ ਕੀਤੀ ਔਰ ਕੈਮਰੇ ਕੁਮਰੇ ਦੇਖ ਕੇ ਤਾਂ ਉਹਦੇ 'ਚ ਜਿਹੜੀ ਸ਼ੱਕ ਦੀ ਸੂਈ ਜਨਾਨੀ ਵਾਲ ਉਤੇ ਉਹਦੇ ਮੁੰਡੇ 'ਵਲ ਗਈ ਜਦੋਂ ਉਹਨਾਂ ਨੂੰ ਸਖਤੀ ਨਾਲ ਪੁੱਛ ਵਿੱਚ ਕੀਤੀ ਤਾਂ ਮਨਜੀਤ ਕੌਰ ਨੇ ਸਾਰਾ ਕੁਝ ਦੱਸਤਾ ਕਿ ਇਹਦੇ ਮਨਜੀਤ ਕੌਰ ਦੇ ਜਿਹੜਾ ਕਿ ਮਰਨ ਵਾਲੇ ਨਾਲ ਤਲਾਕਾਤ ਸੀਗੇ ਆਪਣੇ ਦਿਓਰ ਨਾਲ ਤੇ ਇੱਕ ਹੋਰ ਬੰਦੇ ਨਾਲ ਤਲਾਕਾਤ ਸੀਗੇ ਤਾਂ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਵਜੀਤ ਸਿੰਘ ਹੈਗਾ ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ ਵੀ ਆਪਣੀ ਦਿਓਰ ਨਾਲ ਵੀ ਇਹ ਲਿੰਦੀ ਹੈ ਜਦੋਂ ਕਿ ਉਹਦੇ ਵੀ ਨਜਾਇਜ਼ ਸਬੰਧ ਸੀ ਇਹਨਾਂ ਨੇ ਜਿਹੜੀ ਐ ਇਹ ਸਾਜ਼ਿਸ਼ ਰਚ ਕੇ ਨਾਲ ਉਹਦਾ ਮੁੰਡਾ ਨਾਲ ਮੁੰਡੇ ਦੇ ਤਿੰਨ ਚਾਰ ਦੋਸਤ ਸੀਗੇ ਚਾਰ ਪੰਜ ਛੇ ਜਣਿਆਂ ਨੇ ਇਹਨਾਂ ਨੇ ਉਹਦਾ ਕਤਲ ਕਰਤਾ ਸਤਨਾਮ ਦਾ ਔਰ ਸਟੋਰੀ ਇਹ ਬਣਾਤੀ ਕਿ ਜਿੰਨੂੰ ਧੋਮਰਾ ਕਰਨ ਵਾਸਤੇ ਕਿ ਇਹ ਜੀ ਕਿਤੇ ਕੁੜੀ ਦਾ ਰਿਸ਼ਤਾ ਹੋਇਆ ਸੀਗਾ ਜਾਂ ਕਿਸੇ ਕੁੜੀ ਨਾਲ ਇਨਵੋਲਡ ਸੀਗਾ ਉਹਨਾਂ ਨੇ ਆਪੇ ਮਾਰਤਾ। ਕੋਲ ਕਿਹੜੇ ਜਣਿਆਂ ਦੇ ਪਰਚਾ ਦਰਜ ਹੋਏ ਆਜ ਤੋਟਲ ਪਰਚਾ 6 ਜਣਿਆਂ ਨੇ ਹੁਣ ਤੱਕ ਤਾਂ ਜੀ ਇਹ ਮੁੰਡਾ ਤੇ ਉਹਦੀ ਮਾਂ ਦੋ ਜਣੇ ਉਸ ਨੇ ਮਾਰਿਆ ਜਿਹੜਾ ਕਹਿੰਦਾ ਇੱਕ ਤਰੀਕ ਤੱਕ 1 ਮਾਰਚ ਤੱਕ ਪੁੰਸਰ ਮਾਰਿਆ ਮੁੰਡੇ ਉਹਦਾ ਮਤਲਬ ਫਾਦਰ ਹੀ ਸੀ ਜਿਹਨੇ ਮਾਰਿਆ ਨਹੀਂ ਮੁੰਡੇ ਦਾ ਫਾਦਰ ਤਾਂ ਟਰੱਕ ਡਰਾਈਵਰ ਸੀ ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜਾਇਜ਼ ਸਮਾਨ ਸੀ ਗਿੱਲੀ ਦੀ ਮਾਰੇ ਔਰ ਇੱਕ ਹੋਰ ਬੰਦੇ ਨਾਲ ਸੀਗੇ ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸਮਾਨ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਵਜੀਤ ਸਿੰਘ ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦਿਓਰ ਨਾਲ ਵੀ ਇਹ ਤਾਂ ਉਸ ਕਰਕੇ ਇਹਨਾਂ ਦੀ ਆਪਸ ਵਿੱਚ ਕਹਿਵਾਜੀ ਚੋਦਾ ਜਿਹੜਾ